ਫਰੀਦਕੋਟ ਦੇ ਕੋਟਕਪੂਰਾ ਦੇ ਵਿੱਚ ਇੱਕ ਮਕਾਨ 'ਚ ਰੱਖੇ ਪਟਾਕਿਆਂ ਵਿੱਚ ਅੱਗ ਲੱਗਣ ਨਾਲ ਜ਼ਬਰਦਸਤ ਧਮਾਕਾ ਹੋਇਆ, ਜਿਸ ਵਿੱਚ ਇੱਕ ਸ਼ਖਸ ਦੀ ਮੌਤ ਹੋ ਗਈ, ਜਦਕਿ ਇੱਕ ਪੰਦਰਾਂ ਸਾਲ ਦਾ ਬੱਚਾ ਬੁਰੀ ਤਰ੍ਹਾਂ ਝੁਲਸ ਗਿਆ। ਮ੍ਰਿਤਕ ਤਾਰਾ ਸਿੰਘ ਇੱਥੇ ਕਿਰਾਏ ਦੇ ਉੱਤੇ ਕਮਰਾ ਲੈ ਕੇ ਪਟਾਕੇ ਬਣਾਉਂਦਾ ਸੀ। ਬੀਤੀ ਰਾਤ ਜਦੋਂ ਉਹ ਇਸ ਕਮਰੇ ਦੇ ਵਿੱਚ ਪੁੱਜਿਆ ਤਾਂ ਪਟਾਕਿਆਂ ਨੂੰ ਅਚਾਨਕ ਅੱਗ ਲੱਗ ਗਈ ਤੇ ਜ਼ਬਰਦਸਤ ਧਮਾਕਾ ਹੋਇਆ, ਜਿਸ ਨਾਲ ਮਕਾਨ ਦੀ ਛੱਤ ਵੀ ਉੱਡ ਗਈ।
ਅੰਦਰ ਵੜਿਆ ਬੱਚਾ ਤੇ ਉਹ ਬਾਬਾ ਜੀ, ਤੇ ਉਹ ਵੜਦਿਆਂ ਸਾਰੀ ਅੱਗ ਲੱਗ ਗਈ ਹੈ ਜੀ। ਠੀਕ ਹੈ ਜੀ। ਉਹ ਤੋਂ ਬਾਅਦ ਫਿਰ ਜਦੋਂ ਧਮਾਕਾ ਧਮੂਕਾ ਆਇਆ, ਉਦੋਂ ਅਸੀਂ ਆਏ ਨਾਲ ਗੁਆਂਢੀਆਂ ਜੀ, ਅਸੀਂ ਸੁਣ ਕੇ ਆਵਾਜ਼ ਆਏ। ਉਹ ਤੋਂ ਬਾਅਦ ਪੈਪ ਮਗਰ ਦੀ ਫੜਾਈ, ਉਹ ਤੋਂ ਬਾਅਦ ਅੱਗ ਬੁਝਾਈ ਤੇ ਉਹ ਤੋਂ ਬਾਅਦ ਗੱਡੀ ਦਾ ਫੋਨ ਆ ਗਿਆ, ਗੱਡੀ ਨੇ ਸੰਭਾਲਿਆ ਉਹ ਤੋਂ ਬਾਅਦ।
ਪਤਾ ਹੀ ਨਹੀਂ ਲੱਗਾ ਸਾਨੂੰ ਤਾਂ ਜੀ ਕੀ ਹੋਇਆ ਕੀ ਨਹੀਂ ਹੋਇਆਗਾ। ਬਸ ਸਾਨੂੰ ਤਾਂ ਇਹ ਪਤਾ ਲੱਗਾ ਵੀ ਜਦੋਂ ਭਾਂਬੜ ਮੱਚੀ ਜਾਂਦੇ ਸੀਗੇ ਅੰਦਰ ਤੇ ਅੰਦਰੋਂ ਆਵਾਜ਼ਾਂ ਆਈਆਂ ਵੀ ਮਰ ਗਏ, ਲੁੱਟੇ ਗਏ। ਬਸ ਆ ਸਾਰੀ ਗਲੀ, ਸਾਰਾ ਮਹੱਲਾ ਸਾਰਾ ਇਕੱਠਾ ਹੋ ਗਿਆ।
ਇਸ ਤੋਂ ਪਹਿਲਾਂ ਵੀ ਪਟਾਕੇ ਬਣਾਉਣ ਵਾਲੀ ਇਸ ਥਾਂ ਦੇ ਉੱਤੇ ਧਮਾਕਾ ਹੋਇਆ ਸੀ, ਜਿਸ ਵਿੱਚ ਮ੍ਰਿਤਕ ਤਾਰਾ ਸਿੰਘ ਦੇ ਪੁੱਤਰ ਦੀਆਂ ਦੋਵੇਂ ਅੱਖਾਂ ਦੀ ਰੋਸ਼ਨੀ ਚਲੀ ਗਈ ਸੀ।
ਇਹ ਪਟਾਕੇ ਚੱਲੇ ਜੀ।
ਨਹੀਂ, ਇਹ ਤੇਰੇ ਨਾਲ ਪਹਿਲਾਂ ਕੀ ਹੋਇਆ ਜੀ?
ਮੇਰੇ ਨਾਲ ਵੀ ਪਟਾਕੇ ਚੱਲੇ ਜੀ।
ਕਿੰਨਾ ਸਮਾਂ ਪਹਿਲਾਂ?
ਇਹ ਸੱਤ ਸਾਲ ਪਹਿਲੇ ਚੱਲੇ ਜੀ।
ਉਦੋਂ ਕੀ ਹੋਇਆ ਸੀ?
ਉਦੋਂ ਵੀ ਪਟਾਕੇ ਚੱਲ ਗਏ ਸੀ ਤੇ ਅੱਖਾਂ ਖਰਾਬ ਹੋ ਗਈਆਂ ਤੇ ਮੇਰੇ ਡੈਡੀ ਦੇ ਵੀ ਇੱਕ ਅੱਖ ਖਰਾਬ ਹੋ ਗਈ, ਕਾਫੀ ਨੁਕਸਾਨ ਹੋ ਗਿਆ ਜੀ।
ਫਿਲਹਾਲ ਪੁਲਿਸ ਇਸ ਪੂਰੇ ਹਾਦਸੇ ਦੀ ਜਾਂਚ ਕਰ ਰਹੀ ਹੈ ਕਿ ਆਖਿਰ ਰਿਹਾਇਸ਼ੀ ਇਲਾਕੇ ਵਿੱਚ ਪਟਾਕੇ ਬਣਾਉਣ ਦਾ ਇਹ ਕੰਮ ਕਿਵੇਂ ਚੱਲ ਰਿਹਾ ਸੀ।
ਇਹ ਜੋ ਸਰ ਸਟੋਰੇਜ ਦਾ ਕੰਮ ਸੀ, ਨਜਾਇਜ਼ ਤੌਰ ਤੇ ਚੱਲ ਰਿਹਾ ਸੀ ਉੱਥੇ?
ਇਹਦੇ ਬਾਰੇ ਪੜਤਾਲ ਕਰ ਰਹੇ ਹਾਂ ਅਸੀਂ, ਇਹ ਕੋਈ ਜੀ ਕੋਈ ਲਾਇਸੈਂਸ ਹੈ ਜਾਂ ਨਹੀਂ ਹੈ। ਹਜੇ ਤੱਕ ਕੁਝ ਨਹੀਂ ਪਤਾ ਲੱਗਿਆ, ਕਿਉਂਕਿ ਉਹ ਇਕੱਲਾ ਹੀ ਸੀਗਾ, ਇਕੱਲਾ ਹੀ ਉਹ ਝੁਲਸ ਗਿਆ ਹੈਗਾ ਤੇ ਉਹਦੀ ਪੜਤਾਲ ਕਰਕੇ ਜੋ ਵੀ ਕਰ- ਅ, ਕਾਰਵਾਈ ਕੀਤੀ ਜਾਊ।